ਸੀ। ਉੱਥੇ ਇਹ ਆਗੂ ਨੇ ਮਾਈਕ ਨਹੀਂ ਫੜਿਆ। ਉੱਥੇ ਅਸੀਂ ਜਿਹੜੇ ਕਾਂਗਰਸ ਦੇ ਵਰਕਰ ਸੀ, ਅਸੀਂ ਉੱਥੇ ਧਰਨਾ ਦਿੱਤਾ। ਬਲਕਾਰ ਸਿੱਧੂ ਦੇ ਖਿਲਾਫ ਬੋਲੇ, ਐਸਐਚਓ ਦੇ ਖਿਲਾਫ ਬੋਲੇ, ਉਹ ਪਰਚਾ ਰੱਦ ਕਰਾ ਕੇ ਹਟੇ। ਪਰ ਅੱਜ ਜਿਹੜੇ ਇਹ ਹਾਲਾਤ ਬਣੇ ਹੋਏ ਆ, ਮੈਂ ਆਪਦੇ ਪਿੰਡ ਦੀ ਗੱਲ ਦੱਸਣੀ ਚਾਹੁੰਦਾ। ਮੇਰੇ ਪਿੰਡ ਭੋਟੀਪੁਰੇ ਦੇ ਵਿੱਚ 2 ਸਾਲ ਹੋ ਗਏ ਇਹ ਸਰਕਾਰ ਆਈ ਨੂੰ। ਇਹ ਸਰਕਾਰ ਦੇ ਵਿੱਚ ਦੁਕਾਨਾਂ, ਇੱਕ ਦੁਕਾਨਾਂ ਦੇ ਉੱਤੋਂ ਹਫ਼ਤੇ ਬਾਅਦ 5-500 ਰੁਪਈਆ ਇਕੱਠਾ ਕੀਤਾ ਜਾਂਦਾ ਹੈ। ਸਾਰੇ ਦੁਕਾਨਦਾਰਾਂ ਨੇ ਇਕੱਠੇ ਹੋ ਕੇ, ਸਾਰੇ ਪਿੰਡ ਨੇ ਇਕੱਠੇ ਹੋ ਕੇ ਥਾਣੇ ਦਾ ਘਿਰਾਓ ਕੀਤਾ। ਉਸ ਤੋਂ ਬਾਅਦ ਇਕੱਠੇ ਹੋ ਕੇ ਐਮਐਲਏ ਸਾਹਿਬ ਨੂੰ ਮਿਲੇ, ਪਰ ਕੋਈ ਲੁੱਟ ਖਸੁੱਟ ਬੰਦ ਨਹੀਂ ਹੋਈ ਕਿਸੇ ਵੀ ਤਰ੍ਹਾਂ ਦੀ। ਪਰ ਜਿਹੜੇ ਬੰਦਿਆਂ ਨੇ ਇਹਨਾਂ ਦੇ ਖਿਲਾਫ ਦਰਖਾਸਤ ਦਿੱਤੀ, ਉਹ ਲੁਟੇਰੇ ਇਕੱਠੇ ਹੋ ਕੇ ਉਹਨਾਂ ਦੀਆਂ ਦੁਕਾਨਾਂ ਦੀ ਭੰਨ ਤੋੜ ਕਰਕੇ ਗਏ। ਪਰ ਜੇ ਮਜਬੂਰੀ ਬਸ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਤਾਂ ਉਹਨੇ ਇੱਕ ਸਾਡੇ ਪਿੰਡ ਦੇ ਗੈਂਗਸਟਰ ਨੂੰ ਇੱਕ ਦਿਨ ਲਈ ਥਾਣੇ ਦੇ ਵਿੱਚ ਰੱਖ ਕੇ 751 ਕਰਕੇ ਉਹਨੂੰ ਵਾਪਸ ਕਰਤਾ ਹੈ। ਕਿੱਥੇ ਹੈ, ਕਿੱਥੇ ਹੈ ਭਗਵੰਤ ਮਾਨ ਦਾ ਬਦਲਾਅ? ਕਿਸੇ ਵਰਕਰ ਦੀ ਬਾਂਹ ਨਹੀਂ ਫੜੀ ਜਾ ਰਹੀ, ਕਿਸੇ ਦੀ ਨਜਾਇਜ਼, ਮੇਰੇ ਤੇ ਨਜਾਇਜ਼ ਮਾਈਨਿੰਗ ਦਾ ਪਰਚਾ, ਬਲਕਾਰ ਸਿੱਧੂ, ਸਾਰਾ ਪ੍ਰਸ਼ਾਸਨ ਮੇਰੇ ਤੇ ਪਰਚਾ ਦਿੰਦਾ ਸੀ। ਅੱਜ ਇਸੇ ਬਲਕਾਰ ਸਿੱਧੂ ਦੇ ਟਿੱਪਰ ਚੱਲਦੇ ਆ। ਇਹ ਕੋਈ ਇਹਨਾਂ ਦੀ ਮਿਣਤੀ ਗਿਣਤੀ ਨਹੀਂ, 10-10 ਫੁੱਟ ਡੂੰਘੀ ਮਿੱਟੀ ਪੱਟੀ ਜਾਂਦੇ ਆ। ਤੇ ਮੈਂ ਕੀ ਕੀਤਾ ਸੀ ਭਰਾਵੋ? ਮੈਂ ਕਾਂਗੜ ਸਾਹਿਬ ਨੇ ਗ੍ਰਾਂਟ ਦਿੱਤੀ 3 ਕਰੋੜ, ਪਿੰਡ ਦੇ ਵਿੱਚ ਸੀਵਰੇਜ ਪਾਇਆ, ਪਿੰਡ ਦੇ ਛੱਪੜ ਦੀ ਸਫਾਈ ਕੀਤੀ। ਜਦੋਂ ਛੱਪੜ ਦੇ ਵਿੱਚੋਂ ਇੱਕ ਸਿਰਫ ਸਿਲਟ ਕੱਢਦੇ ਸੀ, ਜਿਹਨੂੰ ਆਪਾਂ ਗਾਰ ਕਹਿ ਦਿੰਦੇ ਆ, ਇਹਨਾਂ ਨੇ ਮੇਰੇ ਤੇ ਨਜਾਇਜ਼ ਮਾਈਨਿੰਗ ਦਾ ਪਰਚਾ ਦੇਣ ਲਈ ਪੂਰਾ ਜ਼ੋਰ ਲਾਤਾ, ਪਰ ਮੇਰੇ ਨਗਰ ਨੇ ਮੇਰਾ ਸਾਥ ਦਿੱਤਾ। ਇਸ ਕਰਕੇ ਜਿੰਨੇ ਤੁਸੀਂ ਇੱਥੇ ਪਹੁੰਚੇ ਆ, ਮੈਂ ਬੋਲਣਾ ਬਹੁਤ ਕੁਛ ਸੀ, ਪਰ ਇੱਕ ਗਲਾ ਆਵਾਜ਼ ਨਹੀਂ ਦਿੰਦਾ। ਇੱਕ ਮੰਤਰੀ ਸਾਹਿਬ ਨੱਥ ਖਿੱਚਦੇ ਆ, ਇਹ ਨੱਥ ਖਿੱਚਦੇ ਆ ਤੇ ਜਿਹੜੇ ਸਾਡੇ ਆਪਣੇ।